ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਾਗਰਾ, ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ। ਕੰਮ ਬਾਈ ਦਾ ਵਪਾਰ ਦਾ। ਵੱਛੀ ਇੱਕ ਦਿਖਾਵਾਂਗੇ, ਦਿਖਾਵਾਂਗੇ ਜਰਸੀ। ਜਿਵੇਂ ਆਪਣੇ ਸੱਜਣ ਫੋਨ ਵੀ ਕਰਦੇ ਰਹਿੰਦੇ ਆ ਭਰਾ ਕਈ ਵੀ ਆਪਾਂ ਨੂੰ ਜਰਸੀ ਚਾਹੀਦੀ ਆ ਤੇ ਚਾਹੀਦੀ ਵੀ ਦਰਮਿਆਨੇ ਰੇਟ 'ਚ ਆ। ਇਹ ਜਰਸੀ ਦਰਮਿਆਨੇ ਰੇਟ 'ਚ ਆਪਾਂ ਅਵੇਲੇਬਲ ਕਰਾਵਾਂਗੇ ਬਾਈ ਤੋਂ। ਇਹ ਹੈਗੀ ਆ ਗੱਬਣ, ਸੂਆ ਸੂੰਦੀ ਆ ਦੂਜਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਡੀਪਲੀ ਡਿਟੇਲ ਹੈ ਇਹਦੀ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਦਾ ਸੱਜਣੋਂ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਹਾਂ, ਨਾਮ ਦੱਸ ਦਿਓ ਜੀ।
ਗਗਨਦੀਪ ਸਿੰਘ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ।
ਕਿਹੜੇ ਬੰਨੇ ਆ ਗਿਆ ਨਾਗਰੇ, ਕਿਹੜੇ ਰੋਡ ਤੇ ਘਰ ਆਪਣਾ?
ਨਾਗਰਾ ਬਾਈ ਪਟਿਆਲਾ ਰੋਡ ਤੇ, ਸੁਨਾਮ ਤੋਂ ਕਦਮਾਂ ਆਹ ਜਾਂਦੇ ਆ ਰੋਡ ਸਿੱਧਾ ਪਟਿਆਲਾ ਚੰਡੀਗੜ੍ਹ, ਇਹਦੇ ਉੱਤੇ ਆ ਗਿਆ ਆਪਣਾ ਕਿਲੋਮੀਟਰ ਦੀ ਘਰ ਆਗਾ।
ਹਾਂਜੀ, ਠੀਕ ਹੈ ਗੱਲ,
ਹਾਂ, ਪੈਟਰੋਲ ਪੰਪ ਦੇ ਨਾਲ ਲੱਗਮਾ ਰੋਡ ਤੇ।
ਠੀਕ ਹੈ ਜੀ। ਹਾਂ, ਕੰਮ ਬਾਈ ਆਪਣਾ ਵਪਾਰ ਦਾ ਹੀ ਹੈ ਨਾ?
ਹਾਂ, ਕੰਮ ਵਪਾਰ ਦਾ ਤੇ ਦੁੱਧ ਦਾ ਬਾਈ ਆਪਣਾ। ਪਹਿਲਾਂ ਆਪਣੀ ਡੈਰੀ ਵੀ ਰਹੀ ਆ ਸੰਗਰੂਰ, ਲੇਬਰ ਕਰਕੇ ਛੱਡਤੀ ਤੀ ਆਪਾਂ ਨੇ, ਲੇਬਰ ਦੀ ਦਿੱਕਤ ਕਰਕੇ।
ਹਾਂ, ਨਾਲ ਨਾਲ ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ।
ਦੁੱਧ ਤੇ ਵੀ ਲਾਉਂਦੇ ਆ ਡੰਗਰ ਤੇ ਬੈਲ ਸੋਹਣੀ ਲੱਗੇ ਚੀਜ਼ ਲੈ ਵੀ ਲੈਂਦੇ ਆ।
ਤੇ ਨਾਲ ਨਾਲ ਵੇਚਣ ਦਾ ਕੰਮ ਆ।
ਹਾਂ,
ਜੇ ਕਹਿ ਲਈਏ ਵੀ ਜ਼ਿਆਦੇ ਆ ਉਹ ਤੇ ਨਹੀਂ, ਹਾਈ ਲੈਵਲ ਤੇ ਵੀ ਜਿਹੜਾ ਜਾਨਵਰ ਆਪਾਂ ਨੂੰ ਜੱਚਦਾ ਉਹ ਲੈ ਕੇ ਵੇਚ ਦਾਂਗੇ।
ਉਹ ਵੇਚਦੇ ਆ ਕਿਹੜਾ ਤਸੱਲੀ ਤੇ ਆਪਦੀ ਤੇ।
ਠੀਕ ਹੈ ਗੱਲ ਆ।
ਹਾਂ, ਉਹ ਨਹੀਂ ਵੇਚਦੇ।
ਤੋਰ ਦੇ ਬਾਈ ਖੋਲ ਕੇ, ਨਾਲ ਨਾਲ ਦੀ ਡਿਟੇਲ ਦੱਸ ਦੇ। ਸੂਆ ਕਿਹੜਾ?
ਸੂਆ ਦੂਜਾ ਵੀਰੇ।
ਸੂਆ ਦੂਜਾ। ਤੇ ਗੱਬਣ ਕਿੰਨੇ ਕੁ ਦਿਨ ਕੱਢ ਸਕਦੀ ਆ ਉਹਨੇ?
ਵੀਰੇ ਆਪਣੇ ਕੋਲ ਤਾਂ ਤਿੰਨ ਚਾਰ ਦਿਨ ਕੱਢ ਜੂ, ਅਗਲੇ ਤੇ ਜਾ ਕੇ ਵੀ ਬੱਚਾ ਧਰ ਸਕਦੀ ਆ।
ਠੀਕ ਹੈ ਗੱਲ, ਕਿਉਂਕਿ ਪਸ਼ੂ ਜਦੋਂ ਇੱਕ ਟਿਕਾਣੇ ਖੜਾ ਹੁੰਦਾ ਹਨਾ, ਜੱਗੀ 'ਚ ਹੱਲ ਚੱਲ ਹੋ ਜਾਂਦੀ ਆ, ਐ ਨੂੰ ਲੰਬੀ ਚਲਾ ਦੀ।
ਹਾਂ, ਆਪਣੇ ਤਿੰਨ ਚਾਰ ਦਿਨ ਕੱਢ ਜੂਗੀ ਹਲੇ।
ਬਾਕੀ ਦਿਨ ਇਹ ਸੱਜਣੋਂ ਚਾਹੇ ਇਸ ਤੋਂ ਬਾਅਦ ਇੱਕ ਵੀ ਨਾ ਕੱਢੇ, ਕਿਉਂਕਿ ਤਿਆਰੀ ਆ ਜਿਹੜੀ ਵੱਛੀ ਦੀ, ਤਿਆਰੀ ਫੁੱਲ ਆ। ਆਰਡਰ ਵੀ ਐਨ ਰੱਖਦੀ ਆ ਜਮਾ ਨਾਲ ਲੱਗਮਾ ਫਿਕਸ। ਤੇ ਐਨ ਐ ਨੂੰ ਤੋਰ ਦੇ ਕੇਰਾਂ ਹੋਰ। ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਰੱਖਦੀ ਆ ਤਕਰੀਬਨ ਤਕਰੀਬਨ ਮੱਝਾਂ ਨਾਲ ਦਾ ਹੀ। ਚਬਾਈ ਦੀ ਕਿਵੇਂ ਦੱਸੀ ਆ ਬਾਈ?
ਓਕੇ ਵੀਰੇ, ਬੰਬੇ ਵਰਗੀ ਚਬਾਈ ਆ, ਗੰਨੇ ਵਰਗੀ।
ਆ ਬਾਕੀ ਦਾ ਵਪਾਰੀ ਦਾ ਜਦੋਂ ਚੇਪਾ ਲਾਉਂਦਾ ਉਹਦੀ ਪਤਾ ਲੱਗ ਜਾਂਦਾ।
ਮੈਂ ਕਹਿੰਦਾ ਹੁਣ ਮਾਰਦਾ ਨੇ ਆ, ਇਹ ਕਿਹੜਾ ਕੁਛ ਕਹਿੰਦੀ ਆ।
ਠੀਕ ਠੀਕ ਆ ਗੱਲ, ਸੁਭਾਅ ਦੀ ਠੰਡੀ ਸੀ ਲੈ।
ਲੈ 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 ਲੈ
ਇਹ ਗੱਬਣ ਦੀਆਂ ਦਿਖਾ ਰਿਹਾ ਤੁਹਾਨੂੰ ਮੈਂ ਧਾਰਾਂ ਮਾਰ ਕੇ, ਸੂਈ ਨਹੀਂ ਹੋਈ ਵੱਛੀ।
ਲੈ ਲੈ, ਕੋਈ ਚੱਕਰ ਨਹੀਂ ਬਾਈ।
ਜੇ ਆਪਾਂ ਗੱਲਬਾਤ ਕਰ ਲਈਏ ਵੀ ਸੂਈ ਹੋਈ ਵਾਲਾ ਸੀਨ ਨਹੀਂ ਹੈਗਾ, ਇਹ ਹੈਗੀ ਆ ਗੱਬਣ। ਆਰਡਰ ਬਣਾਊਗੀ ਚੰਗੇ ਸਾਈਜ਼ ਦਾ ਤੇ ਬਾਕੀ ਰੱਖੂਗੀ ਅੱਗੇ ਪਿੱਛੇ ਦਾ ਆਰਡਰ। ਕੰਪਨੀ ਇਹਦੀ ਆ ਗਈ ਜਰਸੀ, ਕੱਦ ਇਹਦਾ ਆ ਗਿਆ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਜਰਸੀਆਂ ਦਾ ਹੁੰਦਾ, ਬਾਹਲਾ ਜ਼ਿਆਦਾ ਐਚ ਐਫ ਜਿੱਡਾ ਕੱਦ ਨਹੀਂ ਹੁੰਦਾ ਜਰਸੀ ਦਾ, ਉਹ ਤੁਸੀਂ ਆਈਡੀਆ ਲਾ ਲਿਓ। ਬਾਕੀ ਆਰਡਰ ਸੋਹਣਾ ਰੱਖਦੀ ਆ, ਸਭ ਤੋਂ ਮੇਨ ਗੱਲ ਆ ਜਿਹੜੀ ਆਰਡਰ ਕੁਆਲਿਟੀ ਤੇ ਹੈਗੀ ਪਿਓਰ ਜਰਸੀ ਚ ਸੌ ਦੀ ਸੌ, ਕ੍ਰਾਸ ਵਾਲਾ ਕੰਮ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਇੱਥੋਂ ਬਿੱਲੇ ਦਾ ਆਰਡਰ ਦਿਖਾ ਦੀ। ਬਾਕੀ ਜਿਵੇਂ ਵਪਾਰੀ ਕਹਿੰਦੇ ਹੁੰਦੇ ਆ, ਹਜੇ
ਫੋਰ ਬਾਈ ਫੋਰ ਆ ਬਾਈ, ਮੂਰੇ ਵੀ ਉਨੀ ਆ, ਗੈਲ ਵੀ ਉਨੀ ਆ।
ਹਜੇ ਇਹਦੀਆਂ ਪਈਆਂ ਨੇ ਢਿੱਲਾਂ ਜਿਹੀਆਂ, ਕੱਢੂਗੀ ਹੋਰ ਜਦੋਂ ਰੈਡੀ ਹੋਊਗੀ।
ਹਾਂ, ਐਨ ਕੱਢ ਤੂੰ।
ਦੁੱਧ ਕਿੰਨਾ ਕੁ ਦੱਸਿਆ ਇਹਦਾ ਬਾਈ?
ਦੁੱਧ ਵੀਰੇ ਆਪ ਅਗਲੇ ਨੇ ਤਾਂ ਦੱਸਿਆ ਸੀ ਸੋਲਾਂ ਕਿਲੋ, ਪੰਦਰਾਂ ਸੋਲਾਂ, ਆਪਾਂ ਚੌਦਾਂ ਪੰਦਰਾਂ ਮੰਨ ਕੇ ਲੈਤੀ ਆ।
ਠੀਕ ਆ ਵੀ ਚੌਦਾਂ ਪੰਦਰਾਂ ਪਾਈ ਜਾਊ ਆ।
ਹਾਂ, ਪੱਕਾ ਪਾਊ ਬਾਈ, ਗਰੰਟੀਦਾਰ ਆ।
ਚੌਦਾਂ ਪੰਦਰਾਂ ਵੀ ਇਹਦਾ ਜੇ ਗੱਲ ਕਰ ਲਈਏ ਯਾਰ ਬਾਈ, ਮੱਝਾਂ ਦੇ ਏੜ ਗੇੜੀ ਹੋਊਗਾ ਹਨਾ।
ਹਾਂ ਹਾਂ, ਉਹੀ ਕੁਛ ਹੁੰਦਾ ਬਾਈ।
ਹਾਂ, ਇਹਦੀ ਫੈਟ ਵੀ ਤਕਰੀਬਨ ਆਪਾਂ ਲਾ ਲਈਏ
ਬਾਕੀ ਚਵਾਈ ਵਾਲੀ ਵਧੀਆ, ਥਣ ਵਾਲਾ ਵਧੀਆ ਬਾਈ।
ਚਾਰ ਜ਼ੀਰੋ ਤੋਂ ਲਾ ਕੇ ਛੇ ਸਾਢੇ ਛੇ ਤੱਕ ਜਦੋਂ ਬਾਖੜ ਹੁੰਦੀਆਂ ਉੱਥੇ ਤੱਕ ਚਲੀਆਂ ਜਾਂਦੀਆਂ।
ਛੇ ਫੈਂਟ ਆਈ ਜਾਂਦੀ ਆ, ਛੇ ਫੈਂਟ ਆਈ ਜਾਂਦੀ ਆ।
ਫੈਟ ਪਰਸੈਂਟੇਜ ਇਹਨਾਂ ਦੀ
ਆ ਦੇ ਥਣ ਦੇਖ ਬਈ, ਥਣ ਨਹੀਂ ਆਈਆਂ ਜਾਂ ਮਿਲਦਾ ਗਾਇ ਨੂੰ, ਗਾਇ ਮਿਲ ਜਾਂਦੀ ਆ।
ਮੱਝਾਂ ਨਾਲ ਦਾ ਨਾ।
ਹਾਂ, ਮੱਝਾਂ ਨਾਲ ਦਾ ਲੇਵਾ ਵੀ ਉਨਾ ਹੀ ਆ।
ਪੈਸੇ ਕਿੰਨੇ ਲੈਣੇ ਆ ਇਹਦੇ?
ਪੈਸੇ ਬਈ ਮੁੱਲ ਤਾਂ ਸੱਠ ਕਰਾ ਲਾ, ਪਚਵੰਜਾ ਕਰਾ ਲਾ, ਫਿਕਸ ਵੀਰੇ ਪੰਜਾਹ ਹਜ਼ਾਰ ਦੀ ਛੱਡਾਂਗੇ ਪੂਰੇ ਦੀ ਵੀਰੇ।
ਕਿੰਨੇ ਫਿਕਸ ਕਰ ਦੇ ਜਮੀ ਪੂਰੇ ਦੀ?
ਛੋਟ ਸੌ ਦਾ ਨੋਟ ਕਰ ਦਾਂਗੇ ਇੱਕ ਨਾ।
ਕਰ ਦਾਂਗੇ, ਕੋਈ ਚੱਕਰ ਨਹੀਂ, ਪਰ
ਹਾਂ, ਛੋਟ ਬਾਈ ਕਹਿੰਦਾ ਕਰ ਦਾਂਗੇ। ਤੇ ਰੇਟ ਆ ਜਿਹੜਾ ਰੇਟ ਫਿਕਸ ਆ, ਇਹਦੇ ਚ ਚਾਲੀ ਪੰਤਾਲੀ ਸੰਤਾਲੀ ਅੜਤਾਲੀ ਵਾਲਾ ਸੱਜਣ ਵੀ ਹੈ ਨਾ ਬਾਈ।
ਨਾ ਨਾ ਕੋਈ ਫਾਇਦਾ ਨਹੀਂ ਬਾਈ, ਦੁੱਧ ਭਰਨੇ ਆਪਾਂ,
ਆ ਮੇਰੀ ਜਿਵੇਂ ਗੱਲ ਹੋਈ ਆ ਬਾਈ ਨਾਲ, ਬਾਈ ਕਹਿੰਦਾ ਦੇਣੀ ਨਹੀਂ ਦੇਣੀ ਪੰਜਾਹ ਦੀ ਇਹ ਫਿਕਸ ਆ। ਇੱਕ ਛੋਟ ਆ, ਉਹ ਮਰਜ਼ੀ ਦੀ ਆ ਵੀ ਸੌ ਹੋ ਜੇ ਮੌਕੇ ਤੇ ਦੋ ਸੌ ਹੋ ਜੇ।
ਪਰ ਚੀਜ਼ ਨਹੀਂ ਆ ਜੀ ਮਿਲਦੀ। ਦਸ ਬੈੜੀਆਂ ਲੈ ਲਈ ਇੱਕ ਨਿਕਲੂ, ਦਸ ਬੈੜੀਆਂ ਲੈ ਲਈ ਇੱਕ ਹੀ ਨਿਕਲੂ ਆਈਆਂ ਜੀ ਬਾਈ।
ਤੇਰਾਂ ਹੋਰ ਤੋਰ ਦੇ ਫਿਰ, ਤੇਰਾਂ ਹੋਰ ਤੋਰ ਦੇ, ਦਿਖਾ ਦੇ ਬਿੱਲਿਆ ਸਮਾਰ ਕੇ ਹੋਏ। ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਆਨਲਾਈਨ ਵੀ ਬਾਈ ਤੋਂ ਮੰਗਾ ਸਕਦਾ। ਕੱਦ ਕਾਠ ਇਹਦਾ ਤੁਹਾਨੂੰ ਮੈਂ ਨਾਲ ਖੜ ਕੇ ਵੀ ਦਿਖਾਤਾ।
ਫੁੱਲ ਗਾਰੰਟੀ ਹੋਊ ਬਾਈ, ਆਨਲਾਈਨ ਵੀ ਫੁੱਲ ਗਾਰੰਟੀ ਹੋਊ।
ਹਾਂ, ਥਣ ਥੱਪੇ ਦੀ ਬਾਈ ਦੀ ਪੂਰੀ ਗਾਰੰਟੀ ਹੋਊਗੀ।
ਪਹਿਲਾਂ ਵੀ ਆਪਾਂ ਨੇ ਵੇਚੀਆਂ ਨੇ ਆਨਲਾਈਨ ਬਾਈ, ਫੁੱਲ ਗਾਰੰਟੀ ਆ।
ਠੀਕ ਹੈ ਜੀ,
ਕੋਈ ਕਹਿ ਦੇ ਕਮੈਂਟ 'ਚ ਵੀ ਇਹਨੇ ਮਾੜੀ ਮੈਸ ਦੇਤੀ ਮੈਨੂੰ, ਆਪਾਂ ਤਾਂ ਵੀ ਜ਼ਿੰਮੇਵਾਰ ਆ।
ਠੀਕ ਹੈ ਗੱਲ। ਹਾਂ, ਬਾਈ ਦਾ ਇੱਕ ਜੇ ਆਪਾਂ ਕਰ ਲਈਏ ਸਿਸਟਮ ਵੀ ਦੁੱਧ ਵਾਲਾ ਕੰਮ ਸੀ ਜਿਹੜਾ ਉਹ ਸੰਗਰੂਰ ਸੀ ਆਪਣਾ ਤਾਂ ਉਹਦਾ ਹਨਾ।
ਹਾਂ ਹਾਂ ਡੈਰੀ ਦੀ ਵੀਰੇ, ਉਹ ਬਈਆ ਖੜਦਾ ਨਹੀਂ ਤੇ ਫਿਰ ਅਸੀਂ ਨੇ ਬੰਦ ਕਰਤਾ।
ਹਾਂ, ਸੰਗਰੂਰ ਡੈਰੀ ਸੀ। ਹਾਂ, ਠੀਕ ਹੈ ਗੱਲ। ਇੱਥੋਂ ਇਹਦੇ ਬਸ ਕੱਦ ਕਾਠ ਦਾ ਆਈਡੀਆ ਲਾ ਲਿਓ, ਕਿਉਂਕਿ ਉਹ ਸਿਸਟਮ ਨਹੀਂ ਹੈਗਾ। ਆਪਾਂ ਨਾਲ ਖੜ ਕੇ ਚੀਜ਼ ਦੇ ਦਿਖਾ ਦਾਂਗੇ ਹੁੰਦੇ ਆ ਵੀ ਜੇ ਕੋਈ ਮੈਂ ਦਾ, ਜਿਵੇਂ ਆਪਾਂ ਪਿੱਛੇ ਵੀ ਲੈਬ ਚਲਾ ਕੇ ਆਏ ਆ, ਉੱਥੇ ਵੀ ਆਪਾਂ ਤੁਹਾਨੂੰ ਨਾਲ ਖੜ ਖੜ ਕੇ ਕੱਦ ਕਾਠ ਦੇ ਆਈਡੀਏ ਕਰਾਤੇ। ਜਿੰਨੀ ਕੁ ਗਾਰੰਟੀ ਵਾਲੀ ਚੀਜ਼ ਆ ਵੀ ਇਹ ਪਿਓਰ ਜਰਸੀ ਆ।
ਸੀਲ ਠੰਡੀ ਆ, ਕਿਵੇਂ ਮਰਜ਼ੀ ਹੱਥ ਫੇਰੀ ਜਾ,
ਹਾਂ, ਠੰਡੀ ਸੀਲ ਹੈ, ਆਰਡਰ ਸੋਹਣਾ ਰੱਖਦੀ ਆ, ਜਿੱਡੀ ਕਾ ਆਪਾਂ ਉੱਡਾ ਕੀ ਆਰਡਰ ਬਣਾ ਦੂਗੀ।
ਓਡੀ ਆਰਡਰ ਬਣਾਈ ਖੜੀ ਆ ਬਾਈ।
ਇੱਧਰ ਦੀ ਲਿਆ ਬਿੱਲੇ, ਅਗਲੇ ਬੰਨੇ ਲਿਆ ਓਏ। ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ ਆ। ਤੇ ਥਣ ਜਿਵੇਂ ਤੁਹਾਨੂੰ ਦੱਸਿਆ ਵੀ ਥਣਾਂ ਦਾ ਗੈਪ ਵੀ ਫੁੱਲ ਆ, ਜਿਵੇਂ ਬਾਈ ਨੇ ਫੋਰ ਬਾਈ ਫੋਰ ਦੱਸਿਆ, ਥੱਲੇ ਕਰਕੇ ਦਿਖਾ ਦੀ ਚਾਰੇ ਥਣ ਤੇ ਪੂਰੇ ਨਿਖੜਵੇਂ ਲੱਗੇ ਨੇ ਦੂਰੀ ਤੇ ਪੂਰੀ ਤੇ।
ਬਾਕੀ ਉਹ ਨਹੀਂ ਬਈ ਲੁੱਟ ਕਮਾ ਜਾ ਲੇਵਾ, ਲੈ ਠੋਸ ਆ ਪੂਰਾ।
ਠੋਸ ਆ ਜਿੰਨਾ ਵੀ ਹੈਗਾ ਨਾ, ਪਿਛਲੇ ਬੰਨਾ ਵੀ ਦਿਖਾ ਦੇ ਬੱਲੇ।
ਹਾਂ ਜਿੰਨਾ ਹੈਗਾ ਠੋਸ ਆ, ਐ ਨਹੀਂ ਹੈਗਾ ਵੀ ਲੁੱਟ ਕਮਾ ਜਾ ਫਿਰੀ ਜਾਊਗਾ ਭੱਜਿਆ ਜਾਂ ਲਫਾਫੇ ਵਾਂਗੂ, ਜਮੀ ਠੰਡੀ ਸੀਲ ਆ ਵੀਰੇ।
ਹਾਂ, ਤੇ ਸੁਭਾਅ ਦੀ ਆ ਗਈ ਠੰਡੀ ਸੀਲ ਜਮਾ। ਇੱਥੋਂ ਇੱਥੋਂ ਦਿਖਾ ਦੇ, ਰੱਖੂਗੀ ਅੱਗੇ ਪਿੱਛੇ ਦਾ ਆਰਡਰ, ਉਹ ਤੁਹਾਡੇ ਸਾਹਮਣੇ ਆ।
ਹਾਂ
ਨੰਬਰ ਬੋਲ ਦਿਓ ਜੀ।
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ, ਪਿੰਡ ਨਾਗਰਾ, ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ।
ਇਕਵੰਜਾ।
ਜਿਹੜੇ ਵੀ ਸੱਜਣ ਨੂੰ ਵੱਛੀ ਪਸੰਦ ਆਊਗੀ।
ਪਾਤੜਾਂ ਤੋਂ ਆਪਣਾ ਖਨੌਰੀ ਵਾਲਾ ਕਿਹੜਾ ਉਹ ਪੁਲ, ਉਹ ਤੋਂ ਤੀਹ ਕਿਲੋਮੀਟਰ ਆ ਘਰ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਕਿਹੜਾ ਸੰਗਰੂਰ ਆ ਸਤਾਰਾਂ, ਭਵਾਨੀਗੜ੍ਹ ਵੀ ਸਤਾਰਾਂ ਪੈਂਦਾ ਆਪਾਂ ਨੂੰ, ਸੁਨਾਮ ਵੀ ਸਤਾਰਾਂ ਪੈਂਦਾ।
ਠੀਕ ਹੈ ਗੱਲ।
ਹਾਂ ਸਾਰੇ ਇਧਰੋਂ
ਹਾਂ, ਬਾਕੀ ਜਿਹੜੇ ਭਰਾ ਨੂੰ ਪਸੰਦ ਆਊ ਬਾਈ, ਉਹ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਕਰਕੇ ਆਣ ਲੈ ਜਾਓ।
ਧੰਨਵਾਦ ਜੀ।